ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਇਲੈਕਸ਼ਨਸ ਕੈਨੇਡਾ ਨੇ ਐਡਵਾਂਸ VOTING ਦੇ ਵਿੱਚ ਵੱਡੇ ਵਾਧੇ ਦੀ ਕੀਤੀ ਰਿਪੋਰਟ। ਈਸਟਰ ਲੌਂਗ ਵੀਕਐਂਡ ਦੌਰਾਨ 4 ਦਿਨਾਂ ਦੇ ਵਿੱਚ 7.3 ਮਿਲੀਅਨ ਲੋਕਾਂ ਨੇ ਪਾਈ ਵੋਟ। ਇਪਸੋਸ ਪੋਲ ਦੇ ਵਿੱਚ ਲਿਬਰਲ ਕੰਜ਼ਰਵੇਟਿਵਾਂ ਤੋਂ 3 ਪੁਆਇੰਟ ਅੱਗੇ, ਕੈਨੇਡਾ ਦੀ ਅਗਲੀ ਸਰਕਾਰ ਬਣਾਉਣ ਦੀ ਦੌੜ ਹੁਣ ਹੋਰ ਵੀ ਹੋਈ ਸਖਤ। ਕੈਨੇਡੀਅਨਸ ਨੂੰ ਅੱਜ ਹੋਏਗਾ ਕਾਰਬਨ ਟੈਕਸ ਰੀਬੇਟ ਦਾ ਅੰਤਮ ਭੁਗਤਾਨ। ਲਿਬਰਲ ਲੀਡਰ ਮਾਰਕ ਕਾਰਨੀ ਨੇ ਫੈਡਰਲ ਕੰਜ਼ਿਊਮਰ ਕਾਰਬਨ ਟੈਕਸ ਹਟਾਉਣ ਦੇ ਦਿੱਤੇ ਸੀ ਹੁਕਮ। ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਸਨੀਕਾਂ ਦੇ ਵੱਲੋਂ ਇੱਕ ਦਿਨ ਪਹਿਲਾਂ ਵੋਟਾਂ ਪਾਉਣ ਦਾ ਕੁੱਲ ਸਮਾਂ ਨਿਰਧਾਰਤ ਕਰਨ ਦੀਆਂ ਹਾਲੀਆ ਖਬਰਾਂ ਦੇ ਵਿਚਕਾਰ ਦੇਸ਼ ਦੀ ਚੋਣ ਸੰਸਥਾ ਆਮ ਚੋਣਾਂ ਦੀ ਮਿਤੀ ਤੋਂ ਪਹਿਲਾਂ ਵੋਟਰ ਦੁਆਰਾ ਪਾਈਆਂ ਗਈਆਂ ਵੋਟਾਂ ਦੇ ਵਿੱਚ ਵੱਡੇ ਉਛਾਲ ਦੀ ਰਿਪੋਰਟ ਕਰ ਰਹੀ ਹੈ। ਇਲੈਕਸ਼ਨਜ਼ ਕੈਨੇਡਾ ਦੇ ਦੁਆਰਾ ਪ੍ਰਕਾਸ਼ਿਤ ਸ਼ੁਰੂਆਤੀ ਅੰਕੜਿਆਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਈਸਟਰ ਲੌਂਗ ਵੀਕਐਂਡ ਦੌਰਾਨ ਜਿਹੜੀ ਹੈ 4 ਦਿਨਾਂ ਦੇ ਵਿੱਚ ਵਿੱਚ ਵੋਟ ਪਾਉਣ ਦੇ ਯੋਗ ਲਗਭਗ 7.3 ਮਿਲੀਅਨ ਲੋਕਾਂ ਨੇ ਜਿਹੜੀ ਹੈ ਆਪਣੀ ਵੋਟ ਭੁਗਤਾਈ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਇਹ 2021 ਕੈਨੇਡਾ ਚੋਣਾਂ ਦੇ ਵਿੱਚ ਐਡਵਾਂਸ ਪੋਲ ਦੌਰਾਨ ਵੋਟ ਪਾਉਣ ਵਾਲੇ 5.8 ਮਿਲੀਅਨ ਵੋਟਰਾਂ ਦੇ ਨਾਲੋਂ ਵੀ 25% ਦਾ ਵਾਧਾ ਦਰਜ ਕੀਤਾ ਗਿਆ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਇਹ ਅੰਕੜਾ ਸੰਭਾਵਿਤ ਤੌਰ ਦੇ ਉੱਤੇ ਵੱਧ ਹੋ ਸਕਦਾ ਹੈ, ਕਿਉਂਕਿ ਕੁਝ ਜਿਹੜੇ ਨੇ ਉਹ ਲੋਕ ਅੱਗੇ ਵੀ ਜਿਹੜੇ ਨੇ ਉਹ ਵੋਟ ਪਾਉਣ ਦੀ ਸੰਭਾਵਨਾ ਰੱਖਦੇ ਨੇ। ਔਰ ਅਧਿਕਾਰੀਆਂ ਨੇ ਇਹ ਕਿਹਾ ਹੈ ਕਿ ਇਹ ਅੰਕੜਾ ਸੰਭਾਵਿਤ ਤੌਰ ਤੇ ਵੱਧ ਹੋ ਸਕਦਾ ਹੈ, ਕਿਉਂਕਿ ਕੁਝ ਮੰਗਲਵਾਰ ਸਵੇਰ ਤੱਕ ਰਿਪੋਰਟ ਜਿਹੜੀ ਹੈ ਉਹ ਵੀ ਹਜੇ ਦਰਜ ਵਿੱਚ ਨਹੀਂ ਕੀਤੀ ਗਈ, ਸੋ ਉਹ ਵੀ ਸ਼ਾਮਿਲ ਹੋ ਸਕਦੀ ਹੈ। ਇਲੈਕਸ਼ਨ ਕੈਨੇਡਾ ਦੇ ਸਟਾਫ ਨੇ ਕਿਹਾ ਹੈ ਕਿ ਸਿਰਫ ਗੁੱਡ ਫਰਾਈਡੇ ਵਾਲੇ ਦਿਨ ਹੀ ਲਗਭਗ 20 ਲੱਖ ਲੋਕਾਂ ਨੇ ਵੋਟ ਪਾਈ ਹੈ, ਜੋ ਕਿ ਇੱਕ ਦਿਨ ਦੇ ਰਿਕਾਰਡ ਦੇ ਹਿਸਾਬ ਦੇ ਨਾਲ ਕਾਫੀ ਵੱਧ ਹੈ। ਵੋਟਰਾਂ ਦੇ ਵਿੱਚ ਜਿਹੜਾ ਉਹ ਕਾਫੀ ਜ਼ਿਆਦਾ, ਯਾਨੀ ਕਿ ਪਹਿਲਾਂ ਤੋਂ ਵੀ VOTING ਦੇ ਵਿੱਚ ਦਿਲਚਸਪੀ ਵੱਧਦੀ ਜਾਪਦੀ ਹੈ ਔਰ 2011 ਦੇ ਵਿੱਚ ਲਗਭਗ 2.1 ਮਿਲੀਅਨ ਜਿਹੜੀਆਂ ਨੇ ਉਹ ਵੋਟਾਂ ਪਾਈਆਂ ਸਨ। 2015 ਦੀਆਂ ਚੋਣਾਂ ਦੇ ਵਿੱਚ 3.6 ਮਿਲੀਅਨ ਤੋਂ ਵੱਧ ਲੋਕਾਂ ਨੇ ਪਹਿਲਾਂ ਤੋਂ ਵੋਟ ਪਾਈ ਸੀ। ਜਿਹੜੀ ਹੈ 4 ਸਾਲ ਬਾਅਦ ਇਹ ਜਿਹੜੀ ਵੋਟ ਹੈ ਉਹਦਾ ਅੰਕੜਾ 4.8 ਮਿਲੀਅਨ ਤੋਂ ਵੱਧ ਹੋ ਗਿਆ ਔਰ ਇਹ ਗਿਣਤੀ 2019 ਦੀਆਂ ਚੋਣਾਂ ਦੇ ਵਿੱਚ ਡਾਕ ਰਾਹੀਂ ਜਾਂ ਫਿਰ ਇਲੈਕਸ਼ਨਜ਼ ਕੈਨੇਡਾ ਦੇ ਦਫ਼ਤਰਾਂ ਦੇ ਵਿੱਚ ਵੋਟ ਪਾਉਣ ਵਾਲੇ 6 ਲੱਖ ਤੋਂ ਲੋਕਾਂ ਤੋਂ ਬਹੁਤ ਜ਼ਿਆਦਾ ਜਿਹੜੀ ਹੈ, ਪਰ 2021 ਦੀਆਂ ਚੋਣਾਂ ਦੇ ਵਿੱਚ ਵਾਪਸ ਕੀਤੀਆਂ ਗਈਆਂ 1.07 ਮਿਲੀਅਨ VOTING ਕਿੱਟਾਂ ਤੋਂ ਘੱਟ ਹੈ, ਜੋ ਕਿ ਕੋਵਿਡ-19 ਮਹਾਮਾਰੀ ਦੇ ਵਿਚਕਾਰ ਹੋਈਆਂ ਸਨ। ਵੋਟਰਾਂ ਦੇ ਕੋਲ ਮੰਗਲਵਾਰ ਸ਼ਾਮ 6 ਵਜੇ ਤੱਕ ਜਿਹੜਾ ਉਹ ਜਿਹੜਾ ਪੂਰਬੀ ਸਮੇਂ ਦੇ ਅਨੁਸਾਰ ਇੱਕ ਵਿਸ਼ੇਸ਼ ਬੈਲਟ VOTING kit ਦੇ ਲਈ ਅਰਜ਼ੀ ਦੇਣ ਤੱਕ ਦਾ ਸਮਾਂ ਹੈ, ਜੋ ਕਿ ਸੋਮਵਾਰ 28 ਅਪ੍ਰੈਲ ਨੂੰ ਚੋਣ ਵਾਲੇ ਦਿਨ ਤੱਕ ਵਾਪਸ ਕਰ ਦਿੱਤੀ ਜਾਣੀ ਚਾਹੀਦੀ ਹੈ। ਔਰ ਕੁਝ ਅਧਿਕਾਰ ਖੇਤਰਾਂ ਦੇ ਵਿੱਚ ਹਫ਼ਤੇ ਦੇ ਅੰਤ ਦੇ ਵਿੱਚ ਐਡਵਾਂਸ VOTING ਸਟੇਸ਼ਨਾਂ ਦੇ ਉੱਤੇ ਲੰਮੀਆਂ ਲਾਈਨਾਂ ਦੇਖੀਆਂ ਗਈਆਂ। ਇਲੈਕਸ਼ਨਸ ਕੈਨੇਡਾ ਨੇ ਕਿਹਾ ਹੈ ਕਿ ਸਿਰਫ ਸ਼ੁੱਕਰਵਾਰ ਨੂੰ ਹੀ ਲਗਭਗ 20 ਲੱਖ ਜਲਦੀ ਵੋਟਾਂ ਜਿਹੜੀਆਂ ਨੇ, ਯਾਨੀ ਐਡਵਾਂਸ ਵੋਟਾਂ ਲਗਭਗ ਇਹ ਪਾਈਆਂ ਗਈਆਂ, ਔਰ ਜਿਸ ਦੇ ਵਿੱਚ ਏਜੰਸੀ ਨੇ ਇਹ ਕਿਹਾ ਕਿ ਉੱਚ ਮਤਦਾਨ ਦੇ ਨਾਲ ਨਜਿੱਠਣ ਦੇ ਲਈ ਬਦਲਾਅ ਦਾ ਜਿਹੜਾ ਵਾਅਦਾ ਕੀਤਾ। ਔਰ ਲਿਬਰਲਾਂ ਤੇ ਐਨਡੀਪੀ ਨੇ ਆਪਣੇ ਪੂਰੀ ਤਰ੍ਹਾਂ ਜਿਹੜੇ ਨੇ ਪੂਰੀ ਤਰ੍ਹਾਂ ਐਨਡੀਪੀ ਅਤੇ ਜ਼ਿਆਦਾ ਖਰਚੇ ਵਾਲੇ ਪਲੇਟਫਾਰਮ ਜਾਰੀ ਕਰ ਦਿੱਤੇ ਨੇ, ਕਿਉਂਕਿ ਐਡਵਾਂਸ VOTING ਜਿਹੜੀ ਹੈ ਉਹ ਚੱਲ ਰਹੀ ਸੀ। ਕੰਜ਼ਰਵੇਟਿਵਾਂ ਨੇ ਮੰਗਲਵਾਰ ਨੂੰ ਸ਼ੁਰੂਆਤੀ VOTING ਜਿਹੜੀ ਹੈ ਉਸ ਦੀ ਮਿਆਦ ਖਤਮ ਹੋਣ ਤੋਂ ਬਾਅਦ ਆਪਣੇ ਪਾਰਟੀ ਪਲੇਟਫਾਰਮ ਦਾ ਉਦਘਾਟਨ ਵੀ ਕੀਤਾ ਹੈ। ਫੈਡਰਲ ਪਾਰਟੀ ਦੇ ਨੇਤਾ ਸੋਮਵਾਰ ਨੂੰ ਕੈਨੇਡੀਅਨਾਂ ਦੇ ਕੋਲ ਅਗਲੀ ਸਰਕਾਰ ਦੇ ਲਈ ਵੋਟ ਪਾਉਣ ਦਾ ਆਖਰੀ ਮੌਕਾ ਜਿਹੜਾ ਹੈ ਉਹ ਪ੍ਰਦਾਨ ਕਰਨ ਦੇ ਨਾਲ ਉਸ ਦੇ ਹੋਣ ਤੋਂ ਪਹਿਲਾਂ ਚੋਣ ਪ੍ਰਚਾਰ ਸ਼ੁਰੂ ਕਰ ਰਹੇ ਨੇ, ਕਿਉਂਕਿ ਪੋਲ ਜਿਹੜਾ ਉਸ ਦੇ ਮੁਤਾਬਕ ਸਖਤ ਦੌੜ ਹੁਣ ਦੇਖੀ ਜਾ ਰਹੀ ਹੈ। ਤਾਜ਼ਾ ਅੰਕੜੇ ਜਿਹੜੇ ਨੇ, ਤਾਜ਼ਾ ਅੰਕੜਿਆਂ ਦੇ ਹਿਸਾਬ ਦੇ ਨਾਲ ਦੇਖਿਆ ਜਾਏ ਤਾਂ ਇਪਸੋਸ ਦਾ ਪੋਲ ਕਹਿੰਦਾ ਹੈ ਕਿ ਜੋ ਸੋਮਵਾਰ ਨੂੰ ਜਾਰੀ ਕੀਤਾ ਗਿਆ ਉਸ ਦੇ ਵਿੱਚ ਲਿਬਰਲਾਂ ਨੂੰ ਲੀਡ ਦੇ ਵਿੱਚ ਜਿਹੜਾ ਉਹ ਪਾਇਆ ਗਿਆ, ਪਰ ਕੰਜ਼ਰਵੇਟਿਵਾਂ ਤੋਂ ਸਿਰਫ 3 ਅੰਕ ਹੀ ਇਹ ਅੱਗੇ ਨੇ। ਸੋ ਘਰੇਲੂ ਪੱਧਰ ਦੇ ਉੱਤੇ ਗਤੀ ਪ੍ਰਾਪਤ ਜਿਹੜੀ ਹੈ ਉਹ ਪੱਧਰ ਤੇ ਕਰਨਾ ਜਾਰੀ ਰੱਖਦੇ ਨੇ। ਪਰ ਪਿਛਲੇ ਹਫਤੇ ਟੈਲੀਵਿਜ਼ਨ ਤੇ ਪ੍ਰਸਾਰਿਤ ਅੰਕੜਿਆਂ ਦੀਆਂ ਬਹਿਸਾਂ ਤੋਂ ਬਾਅਦ ਕਰਵਾਏ ਗਏ ਇੱਕ ਸਰਵੇਖਣ ਦੇ ਨਤੀਜੇ ਇਹ ਦਰਸਾਉਂਦੇ ਨੇ ਕਿ ਸਰਵੇਖਣ ਕੀਤੇ ਗਏ 41% ਕੈਨੇਡੀਅਨਸ ਲਿਬਰਲਾਂ ਨੂੰ ਵੋਟ ਪਾਉਣਗੇ, ਜੋ ਕਿ ਪਿਛਲੇ ਹਫਤੇ ਨਾਲੋਂ ਇੱਕ ਅੰਕ ਜਿਹੜੇ ਆ ਉਹ ਘੱਟ ਹੈ, ਜਦਕਿ 38% ਨੇ ਕਿਹਾ ਹੈ ਕਿ ਉਹ ਇਸ ਨੂੰ ਨਹੀਂ ਚੁਣਨਗੇ। ਉਧਰ ਲਿਬਰਲ ਜਿਹੜੇ ਨੇ ਉਹ ਅਜੇ ਵੀ ਰਾਸ਼ਟਰੀ ਪੱਧਰ ਦੇ ਉੱਤੇ ਅੱਗੇ ਚੱਲ ਰਹੇ ਨੇ ਕੰਜ਼ਰਵੇਟਿਵ ਦੇ ਨਾਲੋਂ, ਭਾਵੇਂ ਥੋੜੇ ਜਿਹੇ ਫਰਕ ਦੇ ਨਾਲ ਹੀ ਅੱਗੇ ਹੈ, ਪਰ ਓਨਟਾਰੀਓ, ਕਿਊਬਿਕ ਤੇ ਬ੍ਰਿਟਿਸ਼ ਕੋਲੰਬੀਆ ਦੇ ਮੁੱਖ ਜੰਗੀ ਮੈਦਾਨਾਂ ਦੇ ਵਿੱਚ ਫੈਸਲਾਕੁਨ ਫਾਇਦੇ ਦਾ ਜਿਹੜਾ ਹੈ ਉਹ ਆਨੰਦ ਮਾਣ ਰਹੇ ਨੇ। ਜਿਹੜਾ ਪੋਲ ਟਰੈਕਰ ਹੈ ਉਸ ਦੇ ਵਿੱਚ ਲਿਬਰਲਸ ਨੂੰ 43.1% ਸਮਰਥਨ ਪ੍ਰਾਪਤ ਹੈ, ਜੋ ਕਿ 31 ਮਾਰਚ ਦੇ ਅਪਡੇਟ ਤੋਂ ਬਾਅਦ ਉਹਨਾਂ ਦਾ ਸਭ ਤੋਂ ਘੱਟ ਸਕੋਰ ਮੰਨਿਆ ਜਾ ਰਿਹਾ ਹੈ। ਔਰ ਕੰਜ਼ਰਵੇਟਿਵਾਂ ਨੇ 38.4% ਤੱਕ ਥੋੜਾ ਜਿਹਾ ਵਾਧਾ ਜ਼ਰੂਰ ਕੀਤਾ ਹੈ, ਜੋ ਕਿ ਮੁਹਿੰਮ ਦੇ ਵਿੱਚ ਹੁਣ ਤੱਕ ਦੇ ਉਹਨਾਂ ਦੇ ਜਿਹੜੇ ਨਤੀਜੇ ਨੇ ਉਹਨਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਸਭ ਤੋਂ ਵਧੀਆ ਨਤੀਜੇ ਦੇ ਬਰਾਬਰ ਹੈ। ਔਰ ਇਸ ਦੇ ਨਾਲ ਦੋਵਾਂ ਪਾਰਟੀਆਂ ਦੇ ਵਿਚਕਾਰ ਜਿਹੜਾ ਹੈ ਉਹ ਸਿਰਫ ਪਾੜਾ ਦੇ ਦੇਖਿਆ ਜਾਏ ਤਾਂ 4.7 ਅੰਕਾਂ ਤੇ ਹੀ ਆ ਗਿਆ ਹੈ। ਨਿਊ ਡੈਮੋਕ੍ਰੈਟਸ 8.3% ਦੇ ਉੱਤੇ ਅਟਕ ਗਏ ਨੇ, ਜਦੋਂ ਕਿ ਬਲਾਕ ਕਿਊਬਿਕ ਵਿੱਚ 25.4% ਤੱਕ ਹੈ। ਯਾਨੀ ਕਿ ਜੇ ਪੋਲ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ 3 ਕੁ ਅੰਕ ਲਿਬਰਲ ਇਸ ਵੇਲੇ ਕੰਜ਼ਰਵੇਟਿਵਸ ਦੇ ਨਾਲੋਂ ਅੱਗੇ ਚੱਲ ਰਹੀ ਹੈ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਕੈਨੇਡਾ ਦੀ ਅਗਲੀ ਸਰਕਾਰ ਬਣਾਉਣ ਦੀ ਦੌੜ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸਖਤ ਹੋ ਗਈ ਹੈ, ਕਿਉਂਕਿ ਸੰਘੀ ਚੋਣ ਮੁਹਿੰਮ ਆਪਣੇ ਆਖਰੀ ਹਫ਼ਤੇ ਵਿੱਚ ਦਾਖਲ ਹੋ ਰਹੀ ਹੈ। ਤਾਜ਼ਾ ਇਪਸੋਸ ਪੋਲ ਦੇ ਵਿੱਚ ਪਾਇਆ ਗਿਆ ਹੈ ਕਿ ਲਿਬਰਲ ਅਜੇ ਵੀ ਲੀਡ ਦੇ ਵਿੱਚ ਹੈ, ਪਰ ਹੁਣ ਕੰਜ਼ਰਵੇਟਿਵਾਂ ਤੋਂ ਸਿਰਫ 3 ਅੰਕ ਅੱਗੇ ਹੈ, ਜੋ ਘਰੇਲੂ ਪੱਧਰ ਤੇ ਗਤੀ ਪ੍ਰਾਪਤ ਕਰਨਾ ਜਾਰੀ ਰੱਖਦੇ ਨੇ। ਪਿਛਲੇ ਹਫ਼ਤੇ ਟੈਲੀਵਿਜ਼ਨ ਤੇ ਪ੍ਰਸਾਰਿਤ ਆਗੂਆਂ ਦੀਆਂ ਬਹਿਸਾਂ ਤੋਂ ਬਾਅਦ ਕਰਵਾਏ ਗਏ ਇਸ ਸਰਵੇਖਣ ਦੇ ਨਤੀਜੇ ਦਰਸਾਉਂਦੇ ਨੇ ਕਿ ਸਰਵੇਖਣ ਕੀਤੇ ਗਏ 41% ਕੈਨੇਡੀਅਨ ਲਿਬਰਲਾਂ ਨੂੰ ਵੋਟ ਪਾਉਣਗੇ, ਜੋ ਕਿ ਪਿਛਲੇ ਹਫ਼ਤੇ ਨਾਲੋਂ ਇੱਕ ਅੰਕ ਘੱਟ ਹੈ, ਜਦੋਂ ਕਿ 38% ਨੇ ਕਿਹਾ ਕਿ ਉਹ ਕੰਜ਼ਰਵੇਟਿਵਾਂ ਨੂੰ ਚੁਣਨਗੇ, ਜਿਨ੍ਹਾਂ ਨੂੰ 2 ਅੰਕ ਮਿਲੇ ਨੇ। ਨਿਊ ਡੈਮੋਕ੍ਰੈਟਸ ਨੂੰ 12% ਸਮਰਥਨ ਮਿਲਿਆ, ਜੋ ਪਿਛਲੇ ਹਫ਼ਤੇ ਨਾਲੋਂ ਇੱਕ ਅੰਕ ਵੱਧ ਹੈ, ਜਦੋਂ ਕਿ ਬਲਾਕ ਕਿਊਬਿਕਵਾ ਇੱਕ ਅੰਕ ਘਟ ਕੇ ਰਾਸ਼ਟਰੀ ਪੱਧਰ ਤੇ 5% ਰਹਿ ਗਿਆ ਹੈ ਜਾਂ ਕਿਊਬਿਕ ਦੇ ਵਿੱਚ 25% ਸਮਰਥਨ ਮਿਲਿਆ ਹੈ। ਗ੍ਰੀਨ ਪਾਰਟੀ ਅਤੇ ਪੀਪਲਜ਼ ਪਾਰਟੀ ਆਫ ਕੈਨੇਡਾ ਨੇ 2-2% ਸਮਰਥਨ ਹਾਸਲ ਕੀਤਾ ਹੈ। ਦੋ ਮੋਹਰੀ ਪਾਰਟੀਆਂ ਦੇ ਵਿਚਕਾਰ 3 ਪੁਆਇੰਟ ਦਾ ਪਾੜਾ ਪੋਲ ਦੇ 3.8% ਗਲਤੀ ਦੇ ਹਾਸ਼ੀਏ ਦੇ ਅੰਦਰ ਹੈ ਅਤੇ ਪਿਛਲੇ ਮਹੀਨੇ ਮੁਹਿੰਮ ਸ਼ੁਰੂ ਹੋਣ ਤੋਂ ਬਾਅਦ ਇਹ ਸਭ ਤੋਂ ਛੋਟਾ ਹੈ। ਪੋਲਸਟਰ ਨੇ ਕਿਹਾ ਹੈ ਕਿ ਹਾਲਾਂਕਿ ਇਪਸੋਸ ਦੁਆਰਾ ਸਰਵੇਖਣ ਕੀਤੇ ਗਏ ਅੱਧੇ ਤੋਂ ਵੱਧ ਵੋਟਰਾਂ ਨੇ ਕਿਹਾ ਕਿ ਉਹ ਬਹੁਮਤ ਵਾਲੀ ਸਰਕਾਰ ਨੂੰ ਤਰਜੀਹ ਦੇਣਗੇ, ਜਦੋਂ ਕਿ 20% ਘੱਟ ਗਿਣਤੀ ਚਾਹੁੰਦੇ ਨੇ ਕਿ ਇੱਕ ਸਖਤ ਦੌੜ ਬਹੁਮਤ ਵਾਲੀ ਸਰਕਾਰ ਦੇ ਨਤੀਜੇ ਦੀ ਸੰਭਾਵਨਾ ਨੂੰ ਘਟਾਉਂਦੀ ਹੈ। ਲਿਬਰਲਾਂ ਨੂੰ 2 ਹਫ਼ਤੇ ਪਹਿਲਾਂ ਹੀ 12 ਪੁਆਇੰਟ ਦੀ ਬੜ੍ਹਤ ਮਿਲ ਗਈ ਸੀ, ਜੋ ਕਿ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਹੇਠ ਸਾਲਾਂ ਤੋਂ ਟੋਰੀਜ਼ ਤੋਂ ਪਿੱਛੇ ਰਹਿ ਰਹੀ ਪਾਰਟੀ ਦੇ ਲਈ ਇੱਕ ਸ਼ਾਨਦਾਰ ਬਦਲਾਅ ਸੀ। ਹਾਲਾਂਕਿ ਕੰਜ਼ਰਵੇਟਿਵ ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਆਪਣਾ ਆਧਾਰ ਬਣਾ ਰਹੇ ਨੇ, ਕਿਉਂਕਿ ਉਹ ਕਿਫਾਇਤੀ ਰਿਹਾਇਸ਼ ਅਤੇ ਆਰਥਿਕਤਾ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਾਰਨੇ ਪ੍ਰਧਾਨ ਮੰਤਰੀ ਦੇ ਲਈ ਕੈਨੇਡੀਅਨਾਂ ਦੀ ਪਸੰਦ ਵਜੋਂ ਪੋਲੀਅਵ ਦੀ ਅਗਵਾਈ ਕਰਨਾ ਜਾਰੀ ਰੱਖਦੇ ਨੇ, ਪਰ ਉਹਨਾਂ ਦੇ ਸਮਰਥਨ ਦੇ ਹਿੱਸੇ ਕਾਰਨੀ ਦੇ ਲਈ 41%, ਪੋਲੀਅਵ ਦੇ ਲਈ 36% ਦੇ ਮੁਕਾਬਲੇ ਪਿਛਲੇ ਹਫ਼ਤੇ ਤੋਂ ਨਹੀਂ ਬਦਲੇ ਹੈ। ਇਪਸੋਸ ਪੋਲ ਦੇ ਅਨੁਸਾਰ ਵੋਟਰ ਇਸ ਸਵਾਲ ਦੇ ਕੁਝ ਹੱਦ ਤੱਕ ਵੰਡੇ ਹੋਏ ਨੇ ਕਿ ਪਿਛਲੇ ਹਫ਼ਤੇ ਦੋਵਾਂ ਨੇਤਾਵਾਂ ਦੀ ਬਹਿਸ ਤੋਂ ਸਭ ਤੋਂ ਵੱਧ ਕਿਸ ਨੂੰ ਫਾਇਦਾ ਹੋਇਆ, ਜਿਸ ਵਿੱਚ ਪਾਇਆ ਗਿਆ ਕਿ 57% ਕੈਨੇਡੀਅਨਾਂ ਨੇ ਜਾਂ ਤਾਂ ਘਟਨਾਵਾਂ ਨੂੰ ਦੇਖਿਆ ਜਾਂ ਸੁਣਿਆ ਸੀ। ਇਹਨਾਂ ਵਿੱਚੋਂ ਲਗਭਗ ਇੱਕ ਤਿਹਾਈ ਕੈਨੇਡੀਅਨਾਂ ਨੇ ਕਿਹਾ ਹੈ ਕਿ ਕਾਰਨੀ ਦੇ ਲਈ ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਅਵ ਦੋਵਾਂ ਨੇ ਅੰਗਰੇਜ਼ੀ ਭਾਸ਼ਾ ਵਿੱਚ ਬਹਿਸ ਜਿੱਤੀ ਸੀ, ਜਿਸ ਵਿੱਚ ਕਾਰਨੀ 33% ਨਾਲੋਂ ਥੋੜ੍ਹਾ ਜਿਹਾ ਅੱਗੇ ਨੇ, ਜਦੋਂ ਕਿ ਪੋਲੀਅਵ 30% ਨੇ। ਹੋਰ 24% ਨੇ ਕਿਹਾ ਹੈ ਕਿ ਪੋਲੀਅਵ ਫ੍ਰੈਂਚ ਭਾਸ਼ਾ ਬਹਿਸ ਦੇ ਵਿੱਚ ਸਭ ਤੋਂ ਉੱਪਰ ਰਹੇ ਨੇ, ਜਦੋਂ ਕਿ 18% ਨੇ ਕਾਰਨੇ ਨੂੰ ਜੇਤੂ ਚੁਣਿਆ। 12% ਨੇ ਕਿਹਾ ਕਿ ਬਲਾਕ ਕਿਊਬਿਕਵਾ ਲੀਡਰ ਈਵ ਫਰਾਂਸਵਾ ਬਲੈਂਕੇ ਉਹ ਬਹਿਸ ਜਿੱਤ ਚੁੱਕੇ ਨੇ। 2 ਤੋਂ 3% ਦੇ ਵਿਚਕਾਰ ਕਿਹਾ ਕਿ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਦੋਵਾਂ ਦੇ ਵਿੱਚੋਂ ਕਿਸੇ ਵੀ ਬਹਿਸ ਨੂੰ ਨਹੀਂ ਜਿੱਤਿਆ। ਸਰਵੇਖਣ ਕੀਤੇ ਗਏ ਇੱਕ ਤਿਹਾਈ ਵੋਟਰਾਂ ਨੇ ਕਿਹਾ ਕਿ ਸਿੰਘ ਨੇ ਉਮੀਦ ਨਾਲੋਂ ਮਾੜਾ ਪ੍ਰਦਰਸ਼ਨ ਕੀਤਾ ਤੇ ਸਿਰਫ 10% ਨੇ ਕਿਹਾ ਕਿ ਉਹ ਉਮੀਦਾਂ ਤੋਂ ਵੱਧ ਗਏ ਨੇ। ਵੋਟਰ ਇਸ ਗੱਲ ਦੇ ਉੱਤੇ ਵਧੇਰੇ ਬਰਾਬਰ ਵੰਡੇ ਹੋਏ ਸਨ ਕਿ ਪੋਲੀਐਵ ਅਤੇ ਕਾਰਨੀ ਉਮੀਦਾਂ ਤੋਂ ਵੱਧ ਸਨ ਜਾਂ ਘੱਟ। ਉਦਾਹਰਨ ਦੇ ਵਜੋਂ ਕੈਨੇਡੀਅਨਾਂ ਦਾ ਹਿੱਸਾ ਜੋ ਕਹਿੰਦਾ ਹੈ ਕਿ ਉਹ ਭਰੋਸੇਯੋਗ ਹੈ, 5 ਅੰਕ ਡਿੱਗ ਕੇ 27% ਹੋ ਗਿਆ ਹੈ। ਇਸ ਤਰ੍ਹਾਂ ਉਹਨਾਂ ਲੋਕਾਂ ਦੀ ਗਿਣਤੀ ਵੀ ਵੱਧ ਗਈ ਹੈ ਜੋ ਮੰਨਦੇ ਨੇ ਕਿ ਕਾਰਨੀ ਆਪਣੇ ਚੋਣ ਵਾਅਦੇ ਪੂਰੇ ਕਰਨਗੇ, ਜੋ ਕਿ 25% ਪੋਲੀਐਵ ਨਾਲ ਬਰਾਬਰ ਹੈ। ਇਸ ਦੌਰਾਨ ਕੰਜ਼ਰਵੇਟਿਵ ਨੇਤਾ ਨੂੰ ਹੁਣ ਇੱਕ ਅਜਿਹੇ ਨੇਤਾ ਦੇ ਵਜੋਂ ਦੇਖਿਆ ਜਾ ਰਿਹਾ ਹੈ ਜੋ ਮੱਧ ਵਰਗ ਲਈ ਲੜੇਗਾ, ਇੱਕ ਅੰਕ ਵੱਧ ਕੇ 28% ਹੋ ਗਿਆ ਹੈ, ਜਦੋਂ ਕਿ ਉਸ ਸਵਾਲ ਤੇ ਕਾਰਨੀ ਦਾ ਸਮਰਥਨ 7 ਅੰਕ ਡਿੱਗ ਕੇ 24% ਹੋ ਗਿਆ ਹੈ। ਪੋਲੀਐਵ ਅਜੇ ਵੀ ਕਾਰਨੀ ਤੋਂ ਨਕਾਰਾਤਮਕ ਗੁਣਾਂ, ਜਿਵੇਂ ਕਿ ਇੱਕ ਲੁਕਵੇਂ ਏਜੰਡੇ ਵਾਲੇ ਵਜੋਂ ਦੇਖੇ ਜਾਣਾ, ਚੁਣੇ ਜਾਣ ਲਈ ਕੁਝ ਵੀ ਕਰਨ ਵਾਲੇ ਵਿਅਕਤੀ ਵਜੋਂ ਤੇ ਆਪਣੇ ਸਿਰ ਤੇ ਕਾਬਜ ਵਿਅਕਤੀ ਦੇ ਵਜੋਂ ਦੋਹਰੇ ਅੰਕਾਂ ਨਾਲ ਅੱਗੇ ਹੈ। ਵੋਟਰ ਇਸ ਗੱਲ ਨੂੰ ਲੈ ਕੇ ਵੰਡੇ ਹੋਏ ਨੇ ਕਿ ਕੀ ਲਿਬਰਲ ਦੁਬਾਰਾ ਚੋਣ ਦੇ ਹੱਕਦਾਰ ਨੇ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਸੱਤਾ ਸੰਭਾਲਣ ਦਾ ਸਮਾਂ ਹੁਣ ਆ ਗਿਆ ਹੈ। ਸਰਵੇਖਣ ਕੀਤੇ ਗਏ ਅੱਧੇ ਕੈਨੇਡੀਅਨਾਂ ਨੇ ਕਿਹਾ ਹੈ ਕਿ ਉਹ ਮੌਜੂਦਾ ਸਰਕਾਰ ਦੇ ਪ੍ਰਦਰਸ਼ਨ ਨੂੰ ਮਨਜ਼ੂਰੀ ਦਿੰਦੇ ਨੇ। ਖੇਤਰੀ ਤੌਰ ਤੇ ਕੰਜ਼ਰਵੇਟਿਵ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲਿਬਰਲਾਂ ਤੋਂ 44% ਤੋਂ 43% ਤੱਕ ਅੱਗੇ ਹੈ। ਇਸ ਤੋਂ ਇਲਾਵਾ ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਪਾਰਟੀ ਦੀ ਮਜ਼ਬੂਤ ਲੀਡ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਮਾਰਕ ਕਾਰਨੇ ਦੇ ਵੱਲੋਂ ਕੰਜ਼ਿਊਮਰ ਕਾਰਬਨ ਟੈਕਸ ਹਟਾਏ ਜਾਣ ਤੋਂ ਬਾਅਦ ਅੱਜ ਕੈਨੇਡੀਅਨਜ਼ ਨੂੰ ਕਾਰਬਨ ਟੈਕਸ ਰੀਬੇਟ ਦੀ ਆਖਰੀ ਅਦਾਇਗੀ ਪ੍ਰਾਪਤ ਹੋਵੇਗੀ। ਸਿਰਫ ਉਹਨਾਂ ਲੋਕਾਂ ਨੂੰ ਹੀ ਇਹ ਹੋਵੇਗਾ ਜਿਨ੍ਹਾਂ ਨੇ 2 ਅਪ੍ਰੈਲ ਤੱਕ ਆਪਣੇ 2024 ਆਮਦਨ ਟੈਕਸ ਇਲੈਕਟ੍ਰੋਨਿਕ ਤੌਰ ਦੇ ਉੱਤੇ ਜਮ੍ਹਾਂ ਕਰਵਾ ਦਿੱਤੇ ਸਨ, ਨਹੀਂ ਤਾਂ ਕੈਨੇਡਾ ਰੈਵਨਿਊ ਏਜੰਸੀ ਦੇ ਵੱਲੋਂ ਉਹਨਾਂ ਦੀ ਰਿਟਰਨ ਦਾ ਮੁਲਾਂਕਣ ਕਰਨ ਤੋਂ ਬਾਅਦ ਅੰਤਮ ਭੁਗਤਾਨ ਜਮ੍ਹਾਂ ਕਰ ਦਿੱਤਾ ਜਾਏਗਾ। ਦੱਸ ਦਈਏ ਕਿ ਇਹ ਜਿਹੜਾ ਰਿਬੇਟ ਹੈ, ਤਿਮਾਹੀ ਫੈਡਰਲ ਰਿਬੇਟ ਕਾਰਬਨ ਟੈਕਸ ਮਾਲੀਏ ਦੁਆਰਾ ਕਵਰ ਕੀਤੀ ਗਈ ਸੀ, ਪਰ ਫਿਊਲ ਜਿਹੜਾ ਫਿਊਲ ਤੇ ਕਾਰਬਨ ਟੈਕਸ 1 ਅਪ੍ਰੈਲ ਨੂੰ ਖਤਮ ਹੋ ਗਿਆ। ਦੂਜੇ ਸ਼ਬਦਾਂ ਦੇ ਵਿੱਚ ਮੰਗਲਵਾਰ ਦੀ ਅਦਾਇਗੀ ਨੂੰ ਬੋਨਸ ਜਾਂ ਸਰਕਾਰੀ ਟ੍ਰਾਂਸਫਰ ਮੰਨਿਆ ਜਾ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਇਕੱਠੇ ਕੀਤੇ ਟੈਕਸਾਂ ਤੋਂ ਅਦਾ ਨਹੀਂ ਕੀਤਾ ਜਾ ਰਿਹਾ। ਔਰ ਇਸ ਫਿਊਲ ਭੁਗਤਾਨ ਦੀ ਨਿਗਰਾਨੀ ਕਰਨ ਵਾਲੇ ਵਿਭਾਗ ਫਾਈਨੈਂਸ ਕੈਨੇਡਾ ਤੋਂ ਇਹ ਸਵਾਲ ਪੁੱਛਦੇ ਨੇ ਕਿ ਇਸ ਦੀ ਲਾਗਤ ਜਿਹੜੀ ਹੈ ਉਹ ਹੋਵੇਗੀ ਕੀ, ਯਾਨੀ ਕਿ ਅੰਤਮ ਭੁਗਤਾਨ ਦੀ ਲਾਗਤ ਕੀ ਹੋਵੇਗੀ। ਪਰ ਵਿਭਾਗ ਨੇ ਇਸ ਬਾਰੇ ਟਿੱਪਣੀ ਕਰਨ ਤੋਂ ਤਾਂ ਇਨਕਾਰ ਕਰ ਦਿੱਤਾ ਔਰ ਇਹ ਸਰਕਾਰੀ ਖਜ਼ਾਨੇ ਦੇ ਉੱਤੇ ਕੀ ਪ੍ਰਭਾਵ ਪਾ ਰਿਹਾ ਹੈ, ਇਹ ਵੀ ਵੱਡਾ ਸਵਾਲ ਹੈ। ਪਰ ਪਿਛਲੇ ਭੁਗਤਾਨਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਸ ਆਧਾਰ ਦੇ ਉੱਤੇ ਕਿ ਜੇ ਗੱਲ ਕਰੀਏ ਤਾਂ ਇਸ ਦੀ ਕੁੱਲ ਲਾਗਤ ਘੱਟੋ ਘੱਟ 2 ਬਿਲੀਅਨ ਡਾਲਰ ਹੋ ਸਕਦੀ ਹੈ। ਔਰ ਫਾਈਨੈਂਸ ਕੈਨੇਡਾ ਦੇ ਬੁਲਾਰੇ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਸਰਕਾਰ ਨੇ ਅਪ੍ਰੈਲ ਦੀ ਅਦਾਇਗੀ ਨੂੰ ਬਰਕਰਾਰ ਰੱਖਣ ਦਾ ਫੈਸਲਾ ਕੀਤਾ ਹੈ, ਕਿਉਂਕਿ ਜਿਹੜਾ ਫੈਸਲਾ ਹੈ ਇਸ ਦੇ ਮੁਤਾਬਕ ਕੈਨੇਡੀਅਨ ਪਰਿਵਾਰ, ਖਾਸ ਕਰਕੇ ਘੱਟ ਆਮਦਨ ਵਾਲੇ ਪਰਿਵਾਰ, ਅਪ੍ਰੈਲ ਦੀ ਛੋਟ ਦੀ ਉਡੀਕ ਜਿਹੜੇ ਨੇ ਉਹ ਕਰ ਰਹੇ ਨੇ। ਗ੍ਰੀਨ ਪਾਰਟੀ ਦੇ ਜਿਹੜੇ ਕੋ ਲੀਡਰ ਜੋਨਾਥਨ ਪੈਂਡਿੰਗ ਨੇ ਕਿਹਾ ਹੈ ਕਿ ਕੈਨੇਡੀਅਨਸ ਇਸ ਅੰਤਮ ਭੁਗਤਾਨ ਦੇ ਹੱਕਦਾਰ ਨੇ, ਪਰ ਉਹਨਾਂ ਨੇ ਇਸ ਭੁਗਤਾਨ ਦੇ ਸਮੇਂ ਤੇ ਸਵਾਲ ਵੀ ਚੁੱਕੇ ਨੇ, ਕਿਉਂਕਿ ਕੈਨੇਡਾ ਦੇ ਵਿੱਚ ਕੁਝ ਦਿਨ ਬਾਅਦ ਚੋਣਾਂ ਵੀ ਹੋ ਰਹੀਆਂ ਨੇ। ਉਹਨਾਂ ਕਿਹਾ ਕਿ ਚੋਣ ਸਮੇਂ ਦੇ ਦੌਰਾਨ ਇਹ ਸਮਾਂ ਠੀਕ ਨਹੀਂ ਲੱਗਦਾ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਲੋਕ ਇਸ ਦੀ ਆਲੋਚਨਾ ਵੀ ਕਰਨਗੇ, ਕਿਉਂਕਿ ਇਹ ਲਿਬਰਲਾਂ ਦੇ ਵੱਲੋਂ ਤੋਹਫਾ ਜਿਹਾ ਹੀ ਲੱਗਦਾ ਹੈ। ਅਲਬਰਟਾ ਯੂਨੀਵਰਸਿਟੀ ਦੇ ਅਰਥਸ਼ਾਸਤਰੀ ਵਿਭਾਗ ਦੇ ਪ੍ਰੋਫੈਸਰ ਐਂਡਰਿਊ ਲਿਬਰਲਾਂ ਦੇ ਕੋਲ ਸ਼ਾਇਦ ਨੁਕਸਾਨ ਸਹਿਣ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ, ਕਿਉਂਕਿ ਕਾਰਬਨ ਟੈਕਸ ਨੂੰ ਬਹੁਤ ਗਲਤ ਤਰੀਕੇ ਦੇ ਨਾਲ ਸਮਝਿਆ ਗਿਆ ਸੀ। ਜਿਹੜੇ ਸੂਬਿਆਂ ਦੇ ਵਿੱਚ ਕੈਨੇਡੀਅਨਜ਼ ਇੱਕ ਵਾਧੂ ਰੂਰਲ ਸਪਲੀਮੈਂਟ ਦੇ ਲਈ ਯੋਗ ਹਨ, ਉਹਨਾਂ ਨੂੰ 20% ਟਾਪ ਅਪ ਪ੍ਰਾਪਤ ਹੋਵੇਗਾ। ਰੂਰਲ ਸਪਲੀਮੈਂਟ ਪਹਿਲਾਂ ਹੀ ਪ੍ਰਿੰਸ ਐਡਵਰਡ ਆਈਲੈਂਡ ਦੇ ਭੁਗਤਾਨ ਦੇ ਵਿੱਚ ਸ਼ਾਮਿਲ ਕੀਤਾ ਜਾ ਚੁੱਕਿਆ ਹੈ। ਛੋਟੇ ਕਾਰੋਬਾਰ ਜੋ ਕੈਨੇਡਾ ਕਾਰਬਨ ਰੀਬੇਟ ਦੇ ਲਈ ਯੋਗ ਸਨ, ਉਹਨਾਂ ਨੂੰ ਪਿਛਲੇ 12 ਮਹੀਨਿਆਂ ਦੌਰਾਨ ਅਦਾ ਕੀਤੇ ਗਏ ਕਾਰਬਨ ਟੈਕਸ ਦੇ ਲਈ ਭੁਗਤਾਨ ਪ੍ਰਾਪਤ ਹੋਵੇਗਾ। ਸਖਤ ਸੰਘੀ ਚੋਣਾਂ ਤੋਂ ਸਿਰਫ ਇੱਕ ਹਫ਼ਤਾ ਦੂਰ ਹੋਣ ਕਰਕੇ ਮੈਰੀਟਾਈਮਰਸ ਉਹਨਾਂ ਮੁੱਦਿਆਂ ਦੇ ਉੱਤੇ ਧਿਆਨ ਕੇਂਦਰਿਤ ਕਰ ਰਹੇ ਨੇ ਜੋ ਉਹਨਾਂ ਦੇ ਅਨੁਸਾਰ ਉਹਨਾਂ ਦੀ ਵੋਟ ਦੇ ਵਿੱਚ ਫੈਸਲਾਕੁਨ ਕਾਰਨ ਹੋਣਗੇ। ਹੈਲੀਫੈਕਸ ਤੋਂ ਲੋਰੇਨ ਚਿਨਰੀ ਕਹਿੰਦੇ ਨੇ ਕਿ ਰਹਿਣ ਸਹਿਣ ਦੀ ਲਾਗਤ ਅਤੇ ਕਫਾਇਤੀ ਰਿਹਾਇਸ਼ ਇਸ ਵੇਲੇ ਚੋਣ ਮੁੱਦਾ ਹੈ ਤੇ ਉਹਨਾਂ ਦੀ ਪ੍ਰਮੁੱਖ ਤਰਜੀਹਾਂ ਦੇ ਵਿੱਚੋਂ ਇੱਕ ਹੈ। ਉਹਨਾਂ ਕਿਹਾ ਕਿ ਕਰਿਆਨੇ ਦੀਆਂ ਕੀਮਤਾਂ ਇੰਨੀਆਂ ਜ਼ਿਆਦਾ ਹੋ ਚੁੱਕੀਆਂ ਨੇ ਕਿ ਉਹ ਖਾਣਾ ਖਾਣ ਦੇ ਵਿੱਚ ਵੀ ਮੁਸ਼ਕਿਲ ਮਹਿਸੂਸ ਕਰਦੇ ਨੇ ਤੇ ਉਹ ਇਹ ਬਰਦਾਸ਼ਤ ਨਹੀਂ ਕਰ ਸਕਦੇ ਔਰ ਇਸ ਲਈ ਇਹ ਉਹਨਾਂ ਦੀਆਂ ਨਿੱਜੀ ਤਰਜੀਹਾਂ ਦੇ ਵਿੱਚ ਹੈ ਤੇ ਫਿਰ ਬੇਸ਼ੱਕ ਟੈਰਿਫ ਦੀ ਚਿੰਤਾ ਦਾ ਵਿਸ਼ਾ ਵੀ ਹੈ। ਹੈਲੀਫੈਕਸ ਦੇ ਇੱਕ ਜਿਹੜੀ ਫੀਮੇਲ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਵਿਦਿਆਰਥੀ ਹੋਣ ਦੇ ਨਾਤੇ ਇਹ ਉਹਨਾਂ ਦੀ ਤਰਜੀਹ ਹੋਣੀ ਚਾਹੀਦੀ ਹੈ ਕਿ ਇਸ ਵਾਰ ਉਹ ਮੁੱਦੇ ਉਹਨਾਂ ਦੀ ਸਭ ਤੋਂ ਵੱਡੀ ਤਰਜੀਹ ਨੇ, ਜਿਨ੍ਹਾਂ ਵਿੱਚੋਂ ਸੱਚਮੁੱਚ ਸਿਰਫ ਇੱਕ ਰਹਿਣ ਸਹਿਣ ਦੀ ਲਾਗਤ ਤੇ ਕਫਾਇਤੀ ਰਿਹਾਇਸ਼ ਦੇ ਉੱਤੇ ਵੋਟ ਪਾ ਰਹੇ ਨੇ। ਇਹ ਬਹੁਤ ਹੀ ਡਰਾਉਣਾ ਹੈ ਕਿ ਉਹ ਗ੍ਰੈਜੂਏਟ ਹੋਣ ਦੇ ਬਾਵਜੂਦ ਵੀ ਨੌਕਰੀ ਦੇ ਬਾਜ਼ਾਰ ਦੇ ਵਿੱਚ ਉਹ ਜਾ ਰਹੇ ਨੇ ਤੇ ਨੌਕਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਇੱਕ ਅਪਾਰਟਮੈਂਟ ਲੱਭਣ ਦੀ ਵੀ ਕੋਸ਼ਿਸ਼ ਕਰ ਰਹੇ ਨੇ ਔਰ ਇੱਕ ਨੌਜਵਾਨ ਹੋਣ ਦੇ ਨਾਤੇ ਉਹ ਆਪਣੇ ਪੈਰਾਂ ਤੇ ਉੱਠਣ ਦੀ ਵੀ ਕੋਸ਼ਿਸ਼ ਕਰ ਰਹੇ ਨੇ, ਪਰ ਅਫੋਰਡੇਬਿਲਟੀ ਉਹਨਾਂ ਦੇ ਪੈਰ ਨਹੀਂ ਲੱਗਣ ਦੇ ਰਹੀ ਔਰ ਇਹ ਇਸ ਸਮੇਂ ਬਹੁਤ ਮੁਸ਼ਕਿਲ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਵੱਡੀ ਮੁਸ਼ਕਿਲ ਦੇ ਵਿੱਚੋਂ ਇਸ ਵੇਲੇ ਗੁਜ਼ਰ ਰਹੇ ਨੇ। ਕਾਰੋਬਾਰੀ ਪ੍ਰੋਫੈਸਰ ਐਡ ਮੈਕਿਊ ਦਾ ਕਹਿਣਾ ਹੈ ਕਿ ਮਹਿੰਗਾਈ ਨੂੰ ਨਜ਼ਰਅੰਦਾਜ਼ ਕਰਨਾ ਔਖਾ ਹੋ ਗਿਆ ਹੈ ਤੇ ਵੋਟਰ ਇਸ ਬਾਰੇ ਆਪਣੀ ਨਿਰਾਸ਼ਾ ਨੂੰ ਚੋਣਾਂ ਦੇ ਵਿੱਚ ਵੀ ਲੈ ਕੇ ਜਾਣਗੇ। ਮੈਖਕ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਪੈਸਾ ਹਮੇਸ਼ਾ ਇੱਕ ਪ੍ਰਮੁੱਖ ਮੁੱਦਾ ਵੀ ਰਿਹਾ, ਪਰ ਉਹਨਾਂ ਨੂੰ ਲੱਗਦਾ ਹੈ ਕਿ ਪਿਛਲੇ 2 ਤੋਂ 3 ਸਾਲਾਂ ਦੇ ਵਿੱਚ ਅਸੀਂ ਜੋ ਮਹਿੰਗਾਈ ਵੇਖੀ ਹੈ ਤੇ ਕੀਮਤਾਂ ਦੇ ਵਿੱਚ ਵਾਧੇ ਨੂੰ ਦੇਖਦੇ ਹੋਏ ਇਸ ਚੋਣ ਦੇ ਵਿੱਚ ਇਹ ਵਧੇਰੇ ਮਹੱਤਵਪੂਰਨ ਵਿਸ਼ੇ ਹੋਣਗੇ। 80 ਸਾਲਾਂ ਦੇ ਜਿਹੜੇ ਇੱਕ ਵਿਅਕਤੀ ਨੇ, ਉਹਨਾਂ ਨੇ ਕਿਹਾ ਕਿ ਇਸ ਚੋਣ ਦੇ ਵਿੱਚ ਜਲਵਾਯੂ ਪਰਿਵਰਤਨ ਉਹਨਾਂ ਦੇ ਲਈ ਇੱਕ ਪ੍ਰਮੁੱਖ ਮੁੱਦਾ ਹੈ। ਇਹ ਓਨਾ ਹੀ ਵੱਡਾ ਮੁੱਦਾ ਹੈ ਜਿੰਨਾ ਬਾਕੀ ਵੱਡੇ ਮੁੱਦੇ ਨੇ ਔਰ ਆਪਣੀ ਅਸਲ ਸੰਭਾਵਨਾ ਬਣਨ ਤੋਂ ਵੀ ਇਹ ਉਹਨਾਂ ਨੂੰ ਰੋਕਦਾ ਔਰ ਦੁਨੀਆ ਨੂੰ ਊਰਜਾ ਦੀ ਇਸ ਵੇਲੇ ਲੋੜ ਹੈ ਤੇ ਕੈਨੇਡਾ ਵਿਸ਼ਵ ਭਰ ਦੇ ਵਿੱਚ ਊਰਜਾ ਬਾਜ਼ਾਰ ਦੇ ਵਿੱਚ ਆਪਣੀ ਸਹੀ ਭੂਮਿਕਾ ਜੇ ਨਿਭਾਉਂਦਾ ਹੈ ਤਾਂ ਬਹੁਤ ਜ਼ਿਆਦਾ ਅਮੀਰ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਅਮਰੀਕਾ ਦਾ ਪ੍ਰਭਾਵ ਲੋਕਾਂ ਦੇ ਵੋਟ ਪਾਉਣ ਦੇ ਤਰੀਕੇ ਦੇ ਵਿੱਚ ਭੂਮਿਕਾ ਵੀ ਨਿਭਾ ਸਕਦਾ ਔਰ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਨੇ ਕਈ ਮਹੀਨਿਆਂ ਦੇ ਵਿੱਚ ਬਹੁਤ ਕੁਝ ਅਨਿਯਮਿਤ ਢੰਗ ਦੇ ਨਾਲ ਬਦਲ ਦਿੱਤਾ ਹੈ। ਭਵਿੱਖ ਦੇ ਵਿੱਚ ਕੋਈ ਸੰਕੇਤ ਨਹੀਂ ਹੈ ਕਿ ਇਹ ਕੋਈ ਸਥਿਰਤਾ ਦਿਖਾਏਗੀ ਔਰ ਇਸ ਲਈ ਉਹਨਾਂ ਨੂੰ ਲੱਗਦਾ ਹੈ ਕਿ ਲੋਕ ਆਮ ਤੌਰ ਦੇ ਉੱਤੇ ਘਬਰਾ ਰਹੇ ਨੇ ਤੇ ਉਹ ਕਹਿੰਦੇ ਨੇ ਕਿ ਜਦੋਂ ਵੀ ਇਹ ਨੋਟ ਕੀਤਾ ਜਾਂਦਾ ਹੈ ਕਿ ਲੀਡਰਸ਼ਿਪ ਬਹੁਤ ਸਾਰੇ ਵੋਟਰਾਂ ਦੇ ਲਈ ਇੱਕ ਮੁੱਖ ਫੋਕਸ ਹੋ ਸਕਦੀ ਹੈ, ਤਾਂ ਲੀਡਰਸ਼ਿਪ ਇਸ ਚੋਣ ਦੇ ਵਿੱਚ ਕੀ ਹੋਣ ਵਾਲਾ ਹੈ ਤੇ ਲੋਕਾਂ ਨੂੰ ਲੱਗਦਾ ਹੈ ਕਿ ਕੁਝ ਔਖੇ ਤੇ ਆਰਥਿਕ ਸਮੇਂ ਦੇ ਵਿੱਚੋਂ ਲੰਘਣ ਦੇ ਲਈ ਇਹ ਸਭ ਤੋਂ ਵਧੀਆ ਹੋਣਾ ਚਾਹੀਦਾ ਹੈ। ਇਸ ਵਿੱਚ ਇਹ ਇੱਕ ਵੱਡਾ ਮੁੱਦਾ ਹੈ। ਕੈਨੇਡਾ ਦੇ ਵਿੱਚ ਕਾਨੂੰਨੀ ਮਾਨਤਾ ਤੋਂ ਬਾਅਦ ਯੰਗਸਟਰ ਜਿਹੜੇ ਨੇ, ਯਾਨੀ ਟੀਨ ਜਿਹੜੇ ਨੇ, ਉਹਨਾਂ ਦੇ ਵਿੱਚ ਭੰਗ ਦੀ ਵਰਤੋਂ 43% ਵੱਧ ਗਈ ਹੈ। ਅਧਿਐਨ ਦੇ ਵਿੱਚ ਪਾਇਆ ਗਿਆ ਹੈ ਕਿ ਖਾਣ ਵਾਲੇ ਪਦਾਰਥ ਜਿਵੇਂ ਕਿ ਭੰਗ ਵਾਲੀ ਚਾਕਲੇਟ, ਕੈਂਡੀ, ਸੋਡਾ ਤੇ ਮਿਠਾਈਆਂ ਤੇ ਅਮਰੀਕਾ ਦੇ ਵਿੱਚ ਬੱਚਿਆਂ ਦੇ ਹਸਪਤਾਲ ਦੇ ਵਿੱਚ ਭਰਤੀ ਹੋਣ ਦੀ ਵੱਧਦੀ ਗਿਣਤੀ ਲਈ ਇਹ ਜ਼ਿੰਮੇਵਾਰ ਉਤਪਾਦ ਜਿਹੜੇ ਨੇ, ਇਹਨਾਂ ਬਾਰੇ ਚਿੰਤਾਵਾਂ ਵੀ ਪੈਦਾ ਹੋ ਰਹੀਆਂ ਨੇ। 12 ਤੋਂ 17 ਸਾਲ ਦੀ ਉਮਰ ਦੇ ਵਿਦਿਆਰਥੀਆਂ ਦੀ ਜੇ ਗੱਲ ਕੀਤੀ ਜਾਏ ਤਾਂ ਸਾਲ ਦੀ ਉਮਰ ਦੇ ਆਧਾਰ ਦੇ ਉੱਤੇ ਇਹਨਾਂ ਸਰਵੇਖਣਾਂ ਦੇ ਆਧਾਰ ਤੇ ਇਹ ਪਾਇਆ ਗਿਆ ਕਿ ਕਿਊਬਿਕ ਦੇ ਵਿੱਚ ਵਰਤੋਂ ਜਿਹੜੀ ਹੈ ਉਹ ਸਥਿਰ ਰਹੀ ਹੈ, ਜਿੱਥੇ ਇਹਨਾਂ ਉਤਪਾਦਾਂ ਦੀ ਵਿਕਰੀ ਦੇ ਉੱਤੇ ਅਜੇ ਵੀ ਕਿਤੇ ਨਾ ਕਿਤੇ ਪਾਬੰਦੀ ਸੀ। ਇੱਕ ਨਵੇਂ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਭੰਗ ਉਤਪਾਦਾਂ ਨੂੰ ਕਾਨੂੰਨੀ ਮਾਨਤਾ ਦੇਣਾ ਕਿਸ਼ੋਰਾਂ ਦੇ ਵਿੱਚ ਵੱਧ ਰਹੀ ਵਰਤੋਂ ਨਾਲ ਜੁੜਿਆ ਹੋ ਸਕਦਾ ਹੈ। ਜਾਮਾ ਨੈਟਵਰਕ ਓਪਨ ਜਰਨਲ ਦੇ ਵਿੱਚ ਸ਼ੁੱਕਰਵਾਰ ਨੂੰ ਪ੍ਰਕਾਸ਼ਿਤ ਹੋਏ ਇਸ ਅਧਿਐਨ ਦੇ ਅਨੁਸਾਰ ਅਕਤੂਬਰ 2019 ਦੇ ਵਿੱਚ ਕੈਨੇਡੀਅਨ ਸੂਬਿਆਂ ਦੇ ਵਿੱਚ ਕਿਸ਼ੋਰਾਂ ਦੁਆਰਾ ਭੰਗ ਦੀ ਵਰਤੋਂ ਦੇ ਵਿੱਚ 26% ਵਾਧਾ ਹੋਇਆ ਹੈ, ਜਿਨ੍ਹਾਂ ਨੇ ਖਾਣ ਵਾਲੇ ਪਦਾਰਥਾਂ ਤੇ ਅਰਕਾਂ ਦੀ ਵਿਕਰੀ ਨੂੰ ਕਾਨੂੰਨੀ ਮਾਨਤਾ ਦਿੱਤੀ ਸੀ। ਖਾਣਯੋਗ ਵਰਤੋਂ ਦੇ ਵਿੱਚ 43% ਦਾ ਵਾਧਾ ਹੋਇਆ ਹੈ, ਜਿਸ ਨਾਲ ਨਸ਼ੇ ਦੇ ਨੌਜਵਾਨਾਂ ਦੇ ਅਨੁਕੂਲ ਰੂਪਾਂ ਦੇ ਵਿੱਚ ਜਿਵੇਂ ਕਿ ਭੰਗ ਵਾਲੀ ਚਾਕਲੇਟ, ਕੈਂਡੀ, ਸੋਡਾ ਤੇ ਮਿਠਾਈਆਂ ਬਾਰੇ ਚਿੰਤਾਵਾਂ ਵਧੀਆਂ ਨੇ। ਇਹੀ ਉਤਪਾਦ ਅਮਰੀਕਾ ਦੇ ਵਿੱਚ ਬੱਚਿਆਂ ਦੇ ਹਸਪਤਾਲ ਦੇ ਵਿੱਚ ਭਰਤੀ ਹੋਣ ਦੀ ਵੱਧਦੀ ਗਿਣਤੀ ਲਈ ਜ਼ਿੰਮੇਵਾਰ ਹੈ। 12 ਤੋਂ 17 ਸਾਲ ਦੀ ਉਮਰ ਦੇ 1 ਲੱਖ ਤੋਂ ਵੱਧ ਵਿਦਿਆਰਥੀਆਂ ਦੇ ਸਰਵੇਖਣਾਂ ਦੇ ਆਧਾਰ ਤੇ ਅਧਿਐਨ ਦੇ ਵਿੱਚ ਪਾਇਆ ਗਿਆ ਕਿ ਕਿਊਬਿਕ ਦੇ ਵਿੱਚ ਵਰਤੋਂ ਸਥਿਰ ਰਹੀ, ਜਿੱਥੇ ਇਹਨਾਂ ਉਤਪਾਦਾਂ ਦੀ ਵਿਕਰੀ ਤੇ ਅਜੇ ਵੀ ਪਾਬੰਦੀ ਸੀ। ਕੈਨੇਡਾ ਨੇ ਅਕਤੂਬਰ 2018 ਦੇ ਵਿੱਚ ਸੁੱਕੇ ਭੰਗ ਦੀ ਵਰਤੋਂ ਨੂੰ ਕਾਨੂੰਨੀ ਮਾਨਤਾ ਜਿਹੜੀ ਹੈ ਉਹ ਦੇ ਦਿੱਤੀ ਅਤੇ ਕਿਊਬਿਕ ਨੂੰ ਛੱਡ ਕੇ ਸਾਰੇ ਕੈਨੇਡੀਅਨ ਸੂਬਿਆਂ ਨੇ ਇੱਕ ਸਾਲ ਬਾਅਦ ਭੰਗ ਦੇ ਖਾਣ ਵਾਲੇ ਜਿਹੜੇ ਪਦਾਰਥ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਹੈ ਇਸ ਦੇ ਉੱਤੇ ਵਾਧਾ ਹੀ ਦੇਖਿਆ ਹੈ। ਜਦੋਂ ਕਿ ਕੈਨੇਡਾ ਦਾ 2018 ਦਾ ਕਾਨੂੰਨ 18 ਸਾਲ ਤੋਂ ਘੱਟ ਉਮਰ ਦੇ ਵਿਅਕਤੀਆਂ ਨੂੰ ਭੰਗ ਵੇਚਣ ਤੇ ਪਾਬੰਦੀ ਲਗਾਉਂਦਾ ਹੈ। ਅਧਿਐਨ ਸੁਝਾਅ ਦਿੰਦਾ ਹੈ ਕਿ ਕਾਨੂੰਨੀਕਰਨ ਇਹਨਾਂ ਉਤਪਾਦਾਂ ਨੂੰ ਕਿਸ਼ੋਰਾਂ ਲਈ ਵਧੇਰੇ ਪਹੁੰਚਯੋਗ ਬਣਾ ਸਕਦਾ ਸੀ ਤੇ ਵਰਤੋਂ ਤੋਂ ਆਲੇ ਦੁਆਲੇ ਉਹਨਾਂ ਦੇ ਰਵੱਈਏ ਨੂੰ ਵੀ ਪ੍ਰਭਾਵਿਤ ਕਰ ਸਕਦਾ ਸੀ। ਕੈਨੇਡੀਅਨ ਕਾਨੂੰਨਾਂ ਦੇ ਅਨੁਸਾਰ ਭੰਗ ਵਾਲੇ ਪਦਾਰਥਾਂ ਲਈ ਬੱਚਿਆਂ ਜਿਹੜੇ ਆ ਉਹਨਾਂ ਦੇ ਵਿੱਚ ਰੋਧਕ, ਸਾਦੇ ਤੇ ਸਪਸ਼ਟ ਤੌਰ ਤੇ ਲੇਬਲ ਵਾਲੀ ਪੈਕੇਜਿੰਗ ਦੀ ਲੋੜ ਹੁੰਦੀ ਹੈ, ਪਰ ਅਧਿਐਨ ਦੇ ਅਨੁਸਾਰ ਆਨਲਾਈਨ ਤੇ ਅਨਅਧਿਕਾਰਿਤ ਵਿਕਰਾ ਦੁਆਰਾ ਵੇਚੇ ਜਾਣ ਵਾਲੇ ਗੈਰ ਕਾਨੂੰਨੀ ਉਤਪਾਦ ਅਕਸਰ ਦੂਜੇ ਸਨੈਕਸ ਵਰਗੇ ਦਿਖਾਈ ਦਿੰਦੇ ਨੇ। ਨਿਊ ਫਾਊਂਡਲੈਂਡ ਦੀ ਮੈਮੋਰੀਅਲ ਯੂਨੀਵਰਸਿਟੀ ਦੇ ਸਕੂਲ ਆਫ ਫਾਰਮੇਸੀ ਦੇ ਪ੍ਰੋਫੈਸਰ ਨੇ ਕਿਹਾ ਕਿ ਇਹ ਖੋਜ ਕਿਸ਼ੋਰਾਂ ਲਈ ਭੰਗ ਦੀ ਵਰਤੋਂ ਦੇ ਸੰਭਾਵੀ ਲੰਮੇ ਸਮੇਂ ਦੇ ਮਾੜੇ ਸਿਹਤ ਪ੍ਰਭਾਵਾਂ ਬਾਰੇ ਪਿਛਲੇ ਸਾਹਿਤ ਦੇ ਮੱਦੇਨਜ਼ਰ ਮਹੱਤਵਪੂਰਨ ਹੈ। ਅਧਿਐਨ ਵਿੱਚ ਸ਼ਾਮਿਲ ਨਾ ਹੋਣ ਵਾਲੇ ਨਿਊਰੋਸਾਇੰਟਿਸਟ ਜੋਸ਼ੂਆ ਗੋਵਿੰਦ ਦੇ ਅਨੁਸਾਰ, ਜੋ ਕਿ ਨਿਯਮਤ ਤੌਰ ਦੇ ਉੱਤੇ ਭੰਗ ਉਤਪਾਦਾਂ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਬਾਅਦ ਵਿੱਚ ਜ਼ਿੰਦਗੀ ਵਿੱਚ ਨਿਰਭਰਤਾ ਸੰਬੰਧੀ ਡਿਸਆਰਡਰ ਹੋਣ ਦਾ ਵਧੇਰੇ ਖਤਰਾ ਹੁੰਦਾ ਹੈ। US Centre for Disease Control and Prevention ਦੇ ਅਨੁਸਾਰ ਭੰਗ ਦੀ ਵਰਤੋਂ ਦਿਮਾਗ ਦੇ ਉਹਨਾਂ ਹਿੱਸਿਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ ਜੋ ਧਿਆਨ, ਤਾਲਮੇਲ, ਸਿੱਖਣ, ਫੈਸਲਾ ਲੈਣ ਅਤੇ ਭਾਵਨਾਤਮਕ ਨਿਯਮਤ ਨਾਲ ਨਜਿੱਠਦੇ ਨੇ। ਛੋਟੀ ਉਮਰ ਦੇ ਵਿੱਚ ਵਰਤੋਂ ਨੂੰ ਮਾਨਸਿਕ ਸਿਹਤ ਸਮੱਸਿਆਵਾਂ ਜਿਵੇਂ ਕਿ ਡਿਪਰੈਸ਼ਨ, ਚਿੰਤਾ ਤੇ ਬਾਲਗ ਅਵਸਥਾ ਦੇ ਵਿੱਚ ਲੰਮੇ ਸਮੇਂ ਤੱਕ ਚੱਲਣ ਵਾਲੇ ਮਾਨਸਿਕ ਸਿਹਤ ਵਿਕਾਰ ਜਿਵੇਂ ਕਿ ਸਕਿਜ਼ੋਫਰੇਨੀਆ ਦੇ ਵਿਕਾਸ ਦੇ ਵਧੇ ਹੋਏ ਜੋਖਮ ਨਾਲ ਜੋੜਿਆ ਗਿਆ ਹੈ। ਇਹਨਾਂ ਜੋਖਮਾਂ ਦੇ ਬਾਵਜੂਦ ਅਧਿਐਨ ਦੇ ਵਿੱਚ ਪਾਇਆ ਗਿਆ ਹੈ ਕਿ ਵਿਦਿਆਰਥੀਆਂ ਨੇ ਭੰਗ ਦੀ ਕਦੇ-ਕਦਾਈ ਵਰਤੋਂ ਨੂੰ ਘੱਟ ਨੁਕਸਾਨ ਸਮਝਿਆ, ਕਿਉਂਕਿ ਇਹ ਕਾਨੂੰਨੀ ਤੌਰ ਤੇ ਵਰਤਿਆ ਜਾਂਦਾ ਸੀ। ਇੱਕੋ ਸਮੇਂ ਭੰਗ ਤੇ ਸ਼ਰਾਬ ਦੋਵਾਂ ਦੀ ਵਰਤੋਂ, ਜੋ ਕਿ ਅਧਿਐਨ ਦਰਸਾਉਂਦੇ ਹਨ, ਦੋਵਾਂ ਦੀ ਵੱਧ ਅਤੇ ਵਧੇਰੇ ਵਾਰ-ਵਾਰ ਖਪਤ ਦਾ ਕਾਰਨ ਬਣ ਸਕਦੀ ਹੈ, ਕਾਨੂੰਨੀ ਮਾਨਤਾ ਤੋਂ ਬਾਅਦ ਵੀ 28% ਵਧੇਰੇ ਪ੍ਰਚਲਿਤ ਸੀ। ਸੰਘੀ ਤੌਰ ਤੇ ਭੰਗ ਗੈਰ ਕਾਨੂੰਨੀ ਹੈ, ਪਰ 47 ਰਾਜਾਂ ਨੇ ਇਸ ਨੂੰ ਡਾਕਟਰੀ ਵਰਤੋਂ ਲਈ ਅਤੇ 24 ਰਾਜਾਂ ਨੇ ਬਾਲਗਾਂ ਦੇ ਮਨੋਰੰਜਨ ਦੇ ਉਦੇਸ਼ਾਂ ਲਈ ਕਾਨੂੰਨੀ ਮਾਨਤਾ ਦਿੱਤੀ ਹੈ। ਇਹਨਾਂ ਉਤਪਾਦਾਂ ਦੀ ਮਾਰਕੀਟਿੰਗ, ਪੈਕੇਜਿੰਗ ਅਤੇ ਵੰਡ ਬਾਰੇ ਹਰੇਕ ਰਾਜ ਦੇ ਆਪਣੇ ਕਾਨੂੰਨ ਹੈ। ਨਿਊਜ਼ ਡੈਸਕ ਤੋਂ channel ਪੰਜਾਬੀ ਦੀ ਰਿਪੋਰਟ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਫੈਡਰਲ ਸਰਕਾਰ ਦੀ ਸਿੰਗਲ ਯੂਜ਼ ਪਲਾਸਟਿਕ ਅਤੇ ਪਾਬੰਦੀ ਨੂੰ ਖਤਮ ਕਰਨ ਅਤੇ ਪਲਾਸਟਿਕ ਸਟ੍ਰਾਅ ਤੇ ਡਿਸਪੋਜ਼ੇਬਲ ਗਰੋਸਰੀ ਬੈਗਸ ਨੂੰ ਮੁੜ ਵਰਤੋਂ ਦੇ ਵਿੱਚ ਲਿਆਉਣ ਦਾ ਵਾਅਦਾ ਕਰ ਰਹੇ ਨੇ। ਉਹਨਾਂ ਨੇ ਮੌਂਟਰੀਅਲ ਦੇ ਵਿੱਚ ਆਪਣੇ ਚੋਣ ਮੈਦਾਨ ਯਾਨੀ ਚੋਣ ਪ੍ਰਚਾਰ ਦੇ ਦੌਰਾਨ ਕਿਹਾ ਕਿ ਲਿਬਰਲਾਂ ਦੀ ਪਲਾਸਟਿਕ ਪਾਬੰਦੀ ਵਾਤਾਵਰਣ ਬਾਰੇ ਨਹੀਂ ਹੈ ਔਰ ਇਹ ਲਾਗਤ ਅਤੇ ਨਿਯੰਤਰਣ ਬਾਰੇ ਹੈ। 2022 ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਕਿ ਉਹ 2030 ਤੱਕ ਜ਼ੀਰੋ ਪਲਾਸਟਿਕ ਕੂੜੇ ਦੇ ਟੀਚੇ ਨੂੰ ਪ੍ਰਾਪਤ ਕਰਨ ਦੇ ਯਤਨ ਦੌਰਾਨ ਕੁਝ ਸਿੰਗਲ ਯੂਜ਼ ਪਲਾਸਟਿਕ ਵਸਤੂਆਂ ਦੇ ਉੱਤੇ ਪਾਬੰਦੀ ਲਗਾਉਣ ਜਾ ਰਹੇ ਨੇ। ਸਿੰਗਲ ਯੂਜ਼ ਪਲਾਸਟਿਕ ਦੀਆਂ 6 ਸ਼੍ਰੇਣੀਆਂ ਜਿਨ੍ਹਾਂ ਦੇ ਵਿੱਚ ਪਾਬੰਦੀ ਲਗਾਈ ਗਈ ਸੀ, ਉਹਨਾਂ ਦੇ ਵਿੱਚ ਚੈੱਕ ਆਊਟ ਬੈਗ ਨੇ, ਕਟਲਰੀ, ਟੇਕ ਆਊਟ ਕੰਟੇਨਰ ਹੈ, ਸਟਿਕਸ ਹੈਗੀਆਂ ਨੇ, ਪਲਾਸਟਿਕ ਐਲੂਮੀਨੀਅਮ ਜਿਹੜੀ ਹੈ ਉਹ can ring ਹੈ ਔਰ ਕਰੀਅਰ ਤੇ ਪਲਾਸਟਿਕ ਸਟ੍ਰਾਅ ਵੀ ਸ਼ਾਮਿਲ ਨੇ। ਔਰ ਇਹ ਵਸਤੂਆਂ ਕੈਨੇਡਾ ਦੁਆਰਾ ਸਾਲਾਨਾ ਪੈਦਾ ਕੀਤੇ ਜਾਣ ਵਾਲੇ ਪਲਾਸਟਿਕ ਕੂੜੇ ਦਾ ਲਗਭਗ 3% ਹੈ। ਉਸ ਤੇ ਲਿਬਰਲ ਨੇਤਾ ਜਿਹੜੇ ਨੇ, ਲਿਬਰਲ ਪਾਬੰਦੀ ਨੂੰ ਨਵੰਬਰ 2023 ਦੇ ਵਿੱਚ ਫੈਡਰਲ ਅਦਾਲਤ ਨੇ ਉਲਟਾ ਦਿੱਤਾ ਸੀ ਔਰ ਅਦਾਲਤ ਨੇ ਕਿਹਾ ਸੀ ਕਿ ਪਲਾਸਟਿਕ ਦੀਆਂ ਚੀਜ਼ਾਂ ਨੂੰ ਜਿਹੜਾ ਹੈ ਉਹ ਜ਼ਹਿਰੀਲੇ ਵਜੋਂ ਸੂਚੀਬੱਧ ਕਰਨਾ ਗੈਰ ਵਾਜਬ ਅਤੇ ਗੈਰ ਸੰਵਿਧਾਨਕ ਸੀ। 2024 ਦੇ ਵਿੱਚ ਅਪੀਲ ਕਰਕੇ ਫੈਡਰਲ ਸਰਕਾਰ ਨੂੰ ਨਵੰਬਰ ਦੇ ਫੈਸਲੇ ਤੇ ਫੈਡਰਲ ਅਪੀਲ ਅਦਾਲਤ ਤੋਂ ਸਟੇ ਜਿਹੜਾ ਉਹ ਮਿਲ ਗਿਆ ਔਰ ਜਿਸ ਦੇ ਨਾਲ ਫੈਡਰਲ ਸਰਕਾਰ ਦੀ ਅਪੀਲ ਜਾਰੀ ਜਿਹੜੀ ਹੈ ਉਹ ਫੈਡਰਲ ਸਰਕਾਰ ਦੀ ਅਪੀਲ ਜਾਰੀ ਰਹਿਣ ਤੱਕ ਪਾਬੰਦੀ ਬਰਕਰਾਰ ਰੱਖਣ ਦੀ ਇਜਾਜ਼ਤ ਵੀ ਮਿਲ ਗਈ। ਉਸ ਅਪੀਲ ਦੀ ਜਿਹੜੀ ਸੁਣਵਾਈ ਹੈ ਉਹ ਜੂਨ ਦੇ ਵਿੱਚ ਹੋਈ ਸੀ, ਪਰ ਅਦਾਲਤ ਦੇ ਵੱਲੋਂ ਅਜੇ ਤੱਕ ਕੋਈ ਫੈਸਲਾ ਨਹੀਂ ਸੁਣਾਇਆ ਗਿਆ ਸੀ। ਇਸ ਦੇ ਉੱਤੇ ਲਿਬਰਲ ਸਰਕਾਰ ਨੇ ਜਿਹੜਾ ਉਹ ਕਿਹਾ ਕਿ ਗਰੋਸਰੀ ਦੇ ਲਈ ਵਰਤੇ ਜਾਣ ਵਾਲੀ ਪਲਾਸਟਿਕ ਪੈਕੇਜਿੰਗ ਦੇ ਲਈ ਨਿਯਮਾਂ ਦੇ ਵਿੱਚ ਹੋਰ ਬਦਲਾਅ ਦਾ ਪ੍ਰਸਤਾਵ ਵੀ ਦਿੱਤਾ ਗਿਆ, ਜਿਸ ਦੇ ਵਿੱਚ ਪੰਜ ਮੁੱਖ ਉਦੇਸ਼ ਸ਼ਾਮਿਲ ਨੇ, ਜਿਹਦੇ ਵਿੱਚ 2035 ਤੱਕ ਬੇਲੋੜੀ ਪੈਕੇਜਿੰਗ ਨੂੰ ਖਤਮ ਕਰਨਾ ਸ਼ਾਮਿਲ ਹੈ। 2026 ਤੱਕ ਜਿਹੜੇ ਥੋਕ ਵਾਲੇ ਨੇ ਸਮਾਨ, ਥੋਕ ਜਿਹੜਾ ਉਸ ਦੇ ਵਿੱਚ ਵੇਚੇ ਜਾਣ ਵਾਲੇ 75% ਤਾਜ਼ੇ ਫਲਾਂ ਤੇ ਸਬਜ਼ੀਆਂ ਦੇ ਲਈ ਪਲਾਸਟਿਕ ਮੁਕਤ ਪੈਕੇਜਿੰਗ ਯਕੀਨੀ ਬਣਾਉਣਾ ਹੈ ਤੇ 2028 ਤੱਕ ਇਸ ਨੂੰ 95% ਕਰਨਾ ਹੈ। ਇਸ ਤੋਂ ਇਲਾਵਾ ਇਹ ਯਕੀਨੀ ਬਣਾਉਣਾ ਕਿ ਸਾਰੇ ਪ੍ਰਾਇਮਰੀ ਫੂਡ ਪੈਕੇਜਿੰਗ, ਯਾਨੀ ਉਹ ਪਲਾਸਟਿਕ ਜੋ ਤਾਜ਼ੇ ਭੋਜਨ ਦੇ ਸਿੱਧੇ ਸੰਪਰਕ ਦੇ ਵਿੱਚ ਆਉਂਦਾ ਹੈ, ਨੂੰ 2028 ਤੱਕ ਰੀਸਾਈਕਲਯੋਗ ਬਣਾਉਣਾ ਹੈ। ਕੰਪਨੀਆਂ ਸਮੇਂ ਦੇ ਨਾਲ ਜਿਹੜਾ ਹੈ ਉਹ ਪਲਾਸਟਿਕ ਯਾਨੀ ਰੀਫਿਲੇਬਲ ਪਲਾਸਟਿਕ ਦੀ ਵਰਤੋਂ ਵਧਾਉਣਗੀਆਂ ਔਰ ਡਿਸਪੋਜ਼ੇਬਲ ਪਲਾਸਟਿਕ ਅਤੇ ਸੰਘਣੇ ਪਲਾਸਟਿਕ ਨੂੰ ਘਟਾਉਣਗੀਆਂ। ਫੂਡ ਪੈਕੇਜਿੰਗ ਦੇ ਵਿੱਚ ਰੀਸਾਈਕਲ ਜਿਹੜਾ ਹੈ ਉਹ ਕਰਨ ਯੋਗ ਸਮੱਗਰੀ ਦੀ ਵਰਤੋਂ 2028 ਤੱਕ 10%, 2030 ਤੱਕ 20% ਤੇ 2035 ਤੱਕ 30% ਤੱਕ ਵਧਾਉਣਾ ਹੈ। ਪੋਲੀਐਵ ਦਾ ਕਹਿਣਾ ਹੈ ਕਿ ਇਹਨਾਂ ਤਬਦੀਲੀਆਂ ਦੇ ਲਈ ਕੈਨੇਡੀਅਨ ਪਰਿਵਾਰਾਂ ਨੂੰ ਹਰ ਸਾਲ ਉਹਨਾਂ ਦੁਆਰਾ ਖਰੀਦੀ ਜਾਣ ਵਾਲੀ ਗਰੋਸਰੀ ਦੇ ਉੱਤੇ $400 ਦਾ ਵਾਧੂ ਖਰਚਾ ਆਵੇਗਾ। ਕੰਜ਼ਰਵੇਟਿਵ ਲੀਡਰ ਦਾ ਕਹਿਣਾ ਹੈ ਕਿ ਹਰ ਸਾਲ ਸਿਰਫ 1% ਸਿੰਗਲ ਯੂਜ਼ ਪਲਾਸਟਿਕ ਜਿਹੜਾ ਉਹ ਪਹੁੰਚਦਾ ਹੈ ਤੇ ਬਾਕੀ ਨੂੰ ਰੀਸਾਈਕਲ ਕਰ ਦਿੱਤਾ ਜਾਂਦਾ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਹਰ ਸਾਲ 40,000 ਟਨ ਤੋਂ ਵੱਧ ਪਲਾਸਟਿਕ ਕੈਨੇਡਾ ਦੇ ਭੌਤਿਕ ਵਾਤਾਵਰਣ ਦੇ ਵਿੱਚ ਲੀਕ ਹੁੰਦਾ ਹੈ। ਪੋਲੀਐਵ ਦਾ ਇਹ ਵਾਅਦਾ ਜਿਹੜਾ ਹੈ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਫਰਵਰੀ ਦੇ ਵਿੱਚ ਇੱਕ ਕਾਰਜਕਾਰੀ ਆਦੇਸ਼ ਦੇ ਉੱਤੇ ਦਸਤਖਤ ਕਰਨ ਤੋਂ ਬਾਅਦ ਆਇਆ ਹੈ, ਜਿਸ ਵਿੱਚ ਟਰੰਪ ਨੇ ਕਾਗਜ਼ ਦੇ ਸਟ੍ਰਾਅ ਦੇ ਉੱਤੇ ਪਾਬੰਦੀ ਜਿਹੜੀ ਹੈ ਉਹ ਲਗਾਈ ਹੈ ਔਰ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੀ ਸਿੰਗਲ ਯੂਜ਼ ਪਲਾਸਟਿਕ ਨੂੰ ਪੜਾਅਵਾਰ ਖਤਮ ਕਰਨ ਦੀ ਯੋਜਨਾ ਪਲਟ ਦਿੱਤੀ ਸੀ। ਵਾਈਟ ਹਾਊਸ ਦੇ ਵਿੱਚ ਟਰੰਪ ਨੇ ਕਿਹਾ ਸੀ ਕਿ ਅਸੀਂ ਪਲਾਸਟਿਕ ਦੇ ਸਟ੍ਰਾਅ ਦੇ ਵੱਲ ਪਰਤ ਰਹੇ ਹਾਂ ਔਰ ਉਹਨਾਂ ਕਿਹਾ ਸੀ ਕਿ ਕਾਗਜ਼ ਦੇ ਸਟ੍ਰਾਅ ਕੰਮ ਦੇ ਨਹੀਂ ਹੁੰਦੇ, ਭਾਵ ਟਿਕਾਊ ਨਹੀਂ ਹੁੰਦੇ। ਸੋ ਲਿਬਰਲ ਲੀਡਰ ਮਾਰਕ ਕਾਰਨੀ ਨੇ ਲਿਬਰਲਾਂ ਦੀ ਜਿਹੜੀ ਹੈ ਉਹ ਪਾਬੰਦੀ ਦਾ ਬਚਾਅ ਕਰਦੇ ਹੋਏ ਕਿਹਾ ਹੈ ਕਿ ਜਿਹੜੀਆਂ ਚੀਜ਼ਾਂ ਦੇ ਵੀ ਪਾਬੰਦੀ ਲਗਾਈ ਜਾ ਰਹੀਆਂ, ਉਹਨਾਂ ਸਾਰੀਆਂ ਚੀਜ਼ਾਂ ਦੇ ਆਸਾਨ ਅਤੇ ਕਿਫਾਇਤੀ ਬਦਲ ਉਪਲਬਧ ਹਨ ਜੋ ਲੋਕ ਖਰੀਦ ਸਕਦੇ ਨੇ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।